ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੰਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ ਅ, ਇੱਕ ਹਜ਼ਾਰ ਵੀਹ ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ। ਨਾਲ ਅ, ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ ਤਰਤਾਲੀ ਪੰਤਾਲੀ ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਇੱਕ ਹਜ਼ਾਰ ਵੀਹ ਗੱਟੂ ਅ, ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ ਤਰਤਾਲੀ ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਹੈ, ਇੱਕ ਸੌ ਅਠਾਸੀ, ਤਿੰਨ ਸੌ ਛੱਤੀ ਤੇ ਚਾਰ ਸੌ ਵੀਹ ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ ਸੌ ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਾਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਇਹ ਹੇਮਰਾਜ, ਇਹ ਅਹ, ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ ਹੈ।